ਮੈਂ ਕਿਹਾ ਸੋਹਣਿਓ, ਜੇ ਇਜਾਜ਼ਤ ਹੋਵੇ ਤਾਂ ਘੁੰਡ ਚੱਕਦਾ ਤੁਹਾਡਾ।
ਨਾ ਆ ਗਈ ਯਾਦ? ਆ ਟਾਈਮ ਆ ਕੋਈ? ਮੈਂ ਕਦੋਂ ਦੀ ਵੇਟ ਕਰ ਰਹੀ ਹੈਗੀ। ਮਿਲ ਗਏ ਯਾਰਾਂ ਦੋਸਤਾਂ ਤੋਂ ਵੇਲ? ਸੁਹਾਗ ਰਾਤ ਵੀ ਉਹਨਾਂ ਨਾਲ ਹੀ ਮਨਾ ਲੈਣੀ ਸੀ।
ਆ ਕੀ ਬੋਲੀ ਜਾਨੀ ਆ ਪ੍ਰਵੀਨ? ਇੰਨਾ ਕਿੰਨਾ ਕੁ ਲੇਟ ਆ ਯਾਰ ਮੈਂ?
ਅੱਛਾ, ਹਜੇ ਤੇਰੇ ਪਾ ਦਾ ਟਾਈਮ ਹੀ ਨਹੀਂ ਹੋਇਆ। ਮੈਂ ਟਾਈਮ ਦੇਖੀ ਕਿੰਨਾ ਹੋਇਆਗਾ? ਇੱਕ ਵਾਰੀ ਵੀ ਖਿਆਲ ਨਹੀਂ ਆਇਆ ਵੀ ਮੇਰਾ ਕੋਈ ਵੇਟ ਕਰ ਰਿਹਾ ਹੋਣਾਗਾ। ਘੱਟੋ ਘੱਟ ਸੁਹਾਗ ਰਾਤ ਵਾਲੇ ਦਿਨ ਤਾਂ ਯਾਰਾਂ ਦੋਸਤਾਂ ਨੂੰ ਛੱਡ ਦਿੰਦੇ। ਫਿਰ ਕਹਿੰਦੇ ਕਿ ਬੋਲਦੀ ਆ, ਬੋਲਣਾ ਤਾਂ ਹੋਰ ਕੀ ਕਰਾਂ। ਮਨਾ ਲੈ ਇਹਦੇ ਨਾਲ ਸੁਹਾਗ ਰਾਤ।
ਮੇਰੇ ਯਾਰਾਂ ਦੋਸਤਾਂ ਬਾਰੇ ਬੋਲਣ ਦੀ ਕੋਈ ਲੋੜ ਨਹੀਂ ਪ੍ਰਵੀਨ। ਉਹ ਤੇਰੇ ਤੋਂ ਪਹਿਲਾਂ ਦੇ ਆ ਮੇਰੀ ਜ਼ਿੰਦਗੀ 'ਚ ਤੇ ਤੂੰ ਹੁਣ ਆਈ ਆ। ਐਵੇਂ ਬੋਲੀ ਜਾਨੀ ਆ ਬੈਠੀ ਇੱਥੇ।
ਹੋਣਗੇ ਫਿਰ, ਪਰ ਹੁਣ ਤੁਹਾਡਾ ਵਿਆਹ ਹੋ ਗਿਆ, ਘੱਟੋ ਘੱਟ ਹੁਣ ਤਾਂ ਯਾਰਾਂ ਦੋਸਤਾਂ ਨੂੰ ਛੱਡ ਦੋ।
ਨਾ ਕੀ ਕਿਹਾ ਤੂੰ? ਉਹਨਾਂ ਕੋਲ ਬੈਠਣਾ ਛੱਡ ਦਿਆਂ? ਨਾ ਆਹ ਕਿਹੋ ਜਿਹੀਆਂ ਗੱਲਾਂ ਹੋਈਆਂ? ਇੰਨੀ ਪੁਰਾਣੀ ਦੋਸਤੀ ਇੱਕ ਸਕਿੰਟ 'ਚ ਖਤਮ ਕਰ ਦਿਆਂ? ਕਿਹੜੀ ਗੱਲੋਂ? ਜੇ ਕੋਈ ਗੱਲ ਹੋਵੇ ਤਾਂ ਬੰਦਾ ਯਾਰੀ ਖਤਮ ਵੀ ਕਰ ਦੇ, ਬਿਨਾਂ ਗੱਲੋਂ ਕਿਵੇਂ ਯਾਰੀ ਤੋੜਦਾ ਮੈਂ ਉਹਨਾਂ ਨਾਲ?
ਇਹਨਾਂ ਸਭ ਗੱਲਾਂ ਦਾ ਨਾ ਮੈਨੂੰ ਨਹੀਂ ਪਤਾ, ਤੇ ਵਿਆਹ ਤੁਹਾਡਾ ਮੇਰੇ ਨਾਲ ਹੋਇਆ, ਦੋਸਤਾਂ ਨਾਲ ਨਹੀਂ। ਕਿਹੜਾ ਟਾਈਮ ਹੋ ਗਿਆ ਮੈਨੂੰ ਇੱਥੇ ਦੇਖਦੀ ਨੂੰ ਵੀ ਹੁਣ ਵੀ ਆਉਣਗੇ, ਹੁਣ ਵੀ ਆਉਣਗੇ, ਪਰ ਨਾ ਜੇ ਮੈਂ ਕਹਿਤਾ ਉਲਟਾ ਚਾਰੇ ਪੈਰ ਚੱਕ ਕੇ ਮੈਨੂੰ ਪੈ ਗਏ। ਹੱਦ ਹੈ ਯਾਰ ਤੁਹਾਡੇ ਵਾਲੀ ਵੀ।
ਨਾ ਤੈਨੂੰ ਬੋਲਣ ਦੀ ਤਮੀਜ਼ ਨਹੀਂ ਹੈਗੀ ਵੀ ਕਿਵੇਂ ਬੋਲੀਦਾ ਹੁੰਦਾ ਆਪਦੇ ਘਰ ਵਾਲੇ ਨੂੰ? ਹਜੇ ਇੱਕ ਦਿਨ ਵਿਆਹ ਨੂੰ ਨਹੀਂ ਹੋਇਆ ਤੇ ਜ਼ਬਾਨ ਤੇਰੇ ਗਿੱਠ ਦੀ ਲੱਗੀ ਐ।
ਘਰ ਵਾਲਾ, ਘਰ ਵਾਲੇ ਦਾ ਮਤਲਬ ਪਤਾ ਕੀ ਹੁੰਦਾ? ਜੇ ਸ਼ਾਇਦ ਕਿਤੇ ਮਤਲਬ ਪਤਾ ਹੁੰਦਾ ਨਾ ਤਾਂ 2 ਘੰਟੇ ਪਹਿਲਾਂ ਮੇਰੇ ਕੋਲ ਬੈਠੇ ਹੁੰਦੇ। ਘਰ ਵਾਲਾ ਨਾਲੇ ਹੋਰ।
ਉਹ ਫਿਰ ਕੀ ਹੋ ਗਿਆ ਜੇ ਥੋੜਾ ਜਿਹਾ ਲੇਟ ਹੋ ਗਿਆ? ਉਹ ਤੂੰ ਨਿੱਕੀ ਜੀ ਗੱਲ ਪਿੱਛੇ ਐਡਾ ਵੱਡਾ ਕਲੇਸ਼ ਖੜਾ ਕਰ ਲਿਆ।
ਹਾਂ ਬਸ ਖੜਾ ਕੀਤਾ ਮੈਂ ਕਲੇਸ਼। ਨਾਲੇ ਜੋ ਤੁਸੀਂ ਕੀਤਾ ਨਾ ਮੈਨੂੰ ਬਿਲਕੁਲ ਵੀ ਚੰਗਾ ਨਹੀਂ ਲੱਗਿਆ।
ਹਾਂ, ਤੇ ਜਿਹੜਾ ਕੁਝ ਤੂੰ ਕੀਤਾ ਉਹ ਮੈਨੂੰ ਵੀ ਨਹੀਂ ਚੰਗਾ ਲੱਗਿਆ। ਤੇਰੇ ਘਰਦਿਆਂ ਨੇ ਤੈਨੂੰ ਆਹ ਅਕਲ ਦਿੱਤੀ ਸੀ ਯਾਰ?
ਮੇਰੀ ਛੱਡ ਨਾ, ਤੈਨੂੰ ਕਿੰਨੀ ਕੁ ਅਕਲ ਆ? ਨਾਲੇ ਗੱਲ ਸੁਣ ਲਾ, ਮੇਰੇ ਘਰ ਦੇ ਨੂੰ ਮਾੜਾ ਚੰਗਾ ਬੋਲਣ ਦੀ ਕੋਈ ਲੋੜ ਨਹੀਂ। ਫੇਰ ਨਾ ਕਹੀਂ ਵੀ ਮੈਨੂੰ ਦੱਸਿਆ ਨਹੀਂ।
ਮੇਰੀ ਗੱਲ ਵੀ ਕੰਨ ਖੋਲ ਕੇ ਸੁਣ ਲੈ ਫਿਰ। ਮੇਰੇ ਵੀ ਯਾਰਾਂ ਦੋਸਤਾਂ ਤੱਕ ਤੈਨੂੰ ਜਾਣ ਦੀ ਲੋੜ ਨਹੀਂ, ਤੇ ਜੇ ਇਸ ਘਰ 'ਚ ਰਹਿਣਾ ਨਾ ਤਾਂ ਮੇਰੇ ਕੁਝ ਅਸੂਲ ਨੇ, ਉਹਨਾਂ ਮੁਤਾਬਕ ਤੈਨੂੰ ਚੱਲਣਾ ਪਊ।
ਅੱਛਾ, ਨਾ ਐਡਾ ਕੀ ਤੂੰ ਮਹਾਰਾਜਾ ਗਾ ਜਿਹੜੇ ਤੇਰੇ ਅਸੂਲਾਂ ਤੇ ਚੱਲੂੰਗੀ ਮੈਂ?
ਐਂ ਸਮਝ ਲੈ ਫਿਰ, ਕੈਂਚੀ ਵਾਂਗੂ ਜ਼ਬਾਨ ਚਲਾਉਣ ਵਾਲੀਆਂ ਕੁੜੀਆਂ ਨਾ ਮੈਨੂੰ ਬਿਲਕੁਲ ਵੀ ਪਸੰਦ ਨਹੀਂ ਹੈਗੀਆਂ।
ਫਿਰ ਵਿਆਹ ਹੀ ਨਹੀਂ ਕਰਵਾਉਣਾ ਸੀਗਾ। ਜੇ ਵਿਆਹ ਨੂੰ ਹਾਂ ਕੀਤੀ ਨਾ ਤਾਂ ਕੁਝ ਹੋ ਰਿਹਾ, ਨਾ ਕਰਦੇ ਵਿਆਹ ਨੂੰ ਹਾਂ, ਕਾਹਨੂੰ ਆ ਕੁਝ ਹੋਣਾ ਸੀ ਫਿਰ?
ਓਏ ਹੁਣ ਨਾ ਕਰ ਦਿੰਨਾ, ਹੁਣ ਕੀ ਵਿਗੜਿਆ ਜੇ ਤੂੰ ਆਹੀ ਕੁਛ ਚਾਹੁੰਨੀ ਐ? ਪ੍ਰਵੀਨ, ਰਿਸ਼ਤੇ ਤੋਂ ਲੈ ਕੇ ਵਿਆਹ ਤੱਕ ਨਾ ਤੂੰ ਬਹੁਤ ਬਦਲ ਗਈ।
ਹਾਂ ਬਦਲ ਗਈ ਕਿਉਂਕਿ
ਬੋਲ, ਚੁੱਪ ਕਿਉਂ ਕਰ ਗਈ? ਦੱਸ ਵੀ ਹੁਣ ਹੋਇਆ ਕੀ ਐ?
ਕਿਹੜਾ ਤੇਰੇ ਨਾਲ ਮੱਥਾ ਮਾਰੇ ਆ ਬੰਨੇ ਤੇਰੇ ਮੂਹਰੇ ਹੱਥ, ਮੈਂ ਨਹੀਂ ਤੇਰੇ ਤੋਂ ਜਿੱਤ ਸਕਦੀ ਹੈਗੀ।
ਆਖੇ ਮੱਥਾ ਮਾਰੇ।
ਹਾਂ।
ਫਿਰ ਵਿਆਹ ਕਿਉਂ ਕਰਵਾਇਆ ਸੀ ਮੇਰੇ ਨਾਲ ਜੇ ਆਹੀ ਕੁਛ ਬੋਲਣਾ ਸੀ ਮੈਨੂੰ?
ਬਕਵਾਸ ਕਰਨ ਦੀ ਲੋੜ ਨਹੀਂ। ਨਾਲ ਤੂੰ ਕਿਹੜਾ ਨਹੀਂ ਕਰਵਾਇਆ, ਤੂੰ ਹੀ ਜਵਾਬ ਦੇ ਦਿੰਦਾ। ਹੁਣ ਤੈਨੂੰ ਮੈਂ ਮਾੜੀ ਲੱਗਣ ਲੱਗ ਗਈ।
ਮਾੜੀ ਨਹੀਂ ਲੱਗਦੀ, ਤੇਰੀ ਬੋਲੀ ਮਾੜੀ ਲੱਗਦੀ ਐ ਜਿਹੜਾ ਕੁਛ ਤੂੰ ਬੋਲਦੀ ਐ।
ਅੱਛਾ, ਨਾ ਮੇਰੇ ਦਿਮਾਗ 'ਚ ਫਰਕ ਪਿਆ ਵੀ ਮੈਂ ਬੇਫਾਲਤੂ ਦਾ ਬੋਲੂੰਗੀ?
ਫਿਰ ਮੇਰੇ ਦਿਮਾਗ 'ਚ ਫਰਕ ਪੈ ਗਿਆ ਹੋਊ।
ਹਾਂ, ਮੇਰੇ ਤਾਂ ਦਿਮਾਗ 'ਚ ਫਰਕ ਪਈ ਗਿਆ ਜਿਹੜਾ ਤੁਹਾਡੇ ਨਾਲ ਵਿਆਹ ਕਰਾਇਆ। ਵਧੀਆ ਚੰਗੀ ਰਹਿੰਦੀ ਜੇ ਜਵਾਬ ਦੇ ਦਿੰਦੀ, ਕਾਹਨੂੰ ਆਹ ਦਿਨ ਦੇਖਣੇ ਪੈਂਦੇ, ਕਾਹਨੂੰ ਕਹਾਉਣਾ ਪੈਂਦਾ ਬੇਮਤਲਬ ਦਾ ਹੀ।
ਓਏ ਹੁਣ ਦੇ ਦੇ ਫਿਰ ਜਵਾਬ, ਹਜੇ ਵੀ ਕੀ ਹੋਇਆ? ਹਜੇ ਤਾਂ ਇੱਕ ਦਿਨ ਹੀ ਹੋਇਆ ਵਿਆਹ ਨੂੰ।
ਅੱਛਾ, ਤੁਸੀਂ ਤਾਂ ਚਾਹੁੰਦੇ ਹੋਵੋਗੇ ਦੇ ਦੇ ਜਵਾਬ।
ਹਾਂ, ਆਖੇ ਤੂੰ ਸੀ
ਕੋਈ ਗੁੱਡਾ ਗੁੱਡੀ ਦਾ ਖੇਡ ਹੈ ਇਹ ਵੀ ਜਵਾਬ ਦੇ ਦੇਵਾਂ ਮੈਂ ਚੱਕ ਕੇ?
ਉਹ ਚਾਹੁੰਨੀ ਤਾਂ ਤੂੰ ਐ, ਕਹੀ ਮੈਨੂੰ ਜਾਨੀ ਐ ਵੀ ਜਵਾਬ ਦੇ ਦੇ, ਬੋਲੀ ਤਾਂ ਤੂੰ ਜਾਨੀ ਐ।
ਪਹਿਲਾਂ ਮੇਰਾ ਨਾ ਦਿਮਾਗ ਨਹੀਂ ਹਿੱਲਿਆ ਵੀ ਮੈਂ ਬੇਫਾਲਤੂ ਦਾ ਬੋਲੂੰਗੀ। ਗਲਤੀ ਤੁਹਾਡੀ ਹੈ ਤਾਂ ਬੋਲੀ ਆ ਮੈਂ।
ਹਾਂ, ਆਪੀ ਗਲਤੀ ਮੇਰੀ ਐ।
ਹਾਂ।
ਹਜੇ ਇੱਕ ਦਿਨ ਵਿਆਹ ਨੂੰ ਐ, ਤੈਨੂੰ ਐਂ ਤਾਂ ਪਤਾ ਹੈ ਵੀ ਅੱਜ ਆਪਣਾ ਵਿਆਹ ਹੋਇਆ, ਰਿਸ਼ਤੇਦਾਰ ਵੀ ਤਾਂ ਸਾਹਮਣੇ ਆ, ਯਾਰ ਦੋਸਤ ਵੀ ਤਾਂ ਸਾਹਮਣੇ ਆ, ਉਹ ਗੱਲਾਂ ਤਾਂ ਸੋਚਦੀ ਨਹੀਂ ਯਾਰ ਤੂੰ।
ਮੈਨੂੰ ਨਾ ਮੱਤ ਦੇਣ ਦੀ ਲੋੜ ਨਹੀਂ, ਮੈਨੂੰ ਸਾਰਾ ਕੁਝ ਪਤਾ, ਮੈਂ ਨਿਆਣੀ ਨਹੀਂ ਵੀ ਮੈਨੂੰ ਕਿਸੇ ਚੀਜ਼ ਦੀ ਨਹੀਂ ਨੌਲੇਜ ਹੈਗੀ।
ਚੁੱਪ ਕਰ ਜਾ ਪ੍ਰਵੀਨ, ਰਿਸ਼ਤੇਦਾਰ ਬੈਠੇ ਆ ਬਾਹਰ, ਅਗਲਾ ਕੀ ਸੋਚੂ ਵੀ ਪਹਿਲੇ ਦਿਨ ਹੀ ਲੜੀ ਜਾਂਦੇ ਆ।
ਹਾਂ ਯਾਰ, ਜਿਹਨੇ ਜੋ ਸੋਚਣਾ ਸੋਚੀ ਜਾਂਦੇ, ਠੀਕ ਆ? ਮੈਨੂੰ ਕਿਸੇ ਦਾ ਡਰ ਨਹੀਂ ਮਾਰਿਆ ਹੈਗਾ।
ਚੰਗਾ ਪੈ ਜਾ।
ਹਾਂ, ਪੈਸੇ ਨਾਲੇ ਹੋਰ ਕਿੱਥੇ ਕਰਮਾਂ 'ਚ ਧਰਿਆ ਪਿਆ ਸੀਗਾ।
ਪ੍ਰਵੀਨ, ਕੀ ਹੋਇਆ? ਤੂੰ ਐਵੇਂ ਮੂੰਹ ਜਿਹਾ ਕਾਹਤੋਂ ਬਣਾਇਆ?
ਨਹੀਂ ਨਹੀਂ, ਕੁਝ ਨਹੀਂ ਹੋਇਆ, ਤੁਹਾਨੂੰ ਵੈਸੇ ਹੀ ਲੱਗਦਾ।
ਕੋਈ ਨਾ ਕੋਈ ਗੱਲ ਤਾਂ ਜ਼ਰੂਰ ਹੈਗੀ ਹੈ। ਆ ਜਾ, ਅੰਦਰ ਬਹਿ ਕੇ ਗੱਲ ਕਰਦੇ ਆ।
ਮੈਂ ਤੁਹਾਨੂੰ ਕਿਹਾ ਨਾ ਕੋਈ ਗੱਲ ਹੀ ਨਹੀਂ ਹੈਗੀ, ਤਾਂ ਅੰਦਰ ਬੈਠ ਕੇ ਕੀ ਗੱਲ ਕਰਨੀ ਆ?
ਤੇਰਾ ਨਾ ਮੂੰਹ ਦੱਸੀ ਜਾਂਦਾ ਵੀ ਕੋਈ ਨਾ ਕੋਈ ਗੱਲ ਤਾਂ ਹੋਈ ਹੈ। ਆ ਜਾ, ਅੰਦਰ ਚੱਲਦੇ ਹਾਂ। ਆ ਜਾ ਪ੍ਰਵੀਨ, ਬੈਠ ਉਰੇ। ਤੇ ਹੁਣ ਮੈਨੂੰ ਦੱਸ ਵੀ ਕੀ ਗੱਲ ਹੋਈ ਹੈ। ਮੈਂ ਨਾ ਨੋਟ ਕਰੀ ਜਾਂਦੀ ਹਾਂ, ਜਦੋਂ ਦਾ ਤੇਰਾ ਵਿਆਹ ਹੋਇਆ ਉਦੋਂ ਦਾ ਤੇਰਾ ਚਿਹਰਾ ਨਾ ਮੁਰਝਾਇਆ ਪਿਆ।
ਨਹੀਂ ਦੀਦੀ, ਤੁਹਾਨੂੰ ਨਾ ਐਵੇਂ ਹੀ ਲੱਗੀ ਜਾਂਦਾ, ਕੋਈ ਗੱਲ ਨਹੀਂ ਹੈਗੀ।
ਮੈਨੂੰ ਨਹੀਂ ਪਤਾ, ਮੈਨੂੰ ਨਾ ਤੇਰੇ ਚਿਹਰੇ ਤੇ ਸਾਫ਼ ਦਿਖੀ ਜਾਂਦਾ ਵੀ ਕੋਈ ਨਾ ਕੋਈ ਗੱਲ ਤਾਂ ਜ਼ਰੂਰ ਹੋਈ ਹੈ। ਨਾਲੇ ਤੂੰ ਮੇਰੀ ਸਕੀ ਭੈਣ ਆ, ਮੈਨੂੰ ਤੇਰਾ ਪਤਾ ਲੱਗ ਜਾਂਦਾ ਵੀ ਜੇ ਤੂੰ ਮੇਰੇ ਤੋਂ ਕਦੇ ਗੱਲ ਲੁਕੋਏਂਗੀ ਨਾ ਕਿਤੇ, ਮੈਨੂੰ ਪਤਾ ਨਹੀਂ ਲੱਗਦਾ।
ਦੀਦੀ, ਤੁਹਾਨੂੰ ਕਹੀ ਤਾਂ ਜਾਂਦੀ ਆ ਵੀ ਕੋਈ ਗੱਲ ਨਹੀਂ ਹੈਗੀ, ਨਾਲੇ ਵੈਸੇ ਵੀ ਮੈਂ ਤੁਹਾਡੇ ਤੋਂ ਗੱਲ ਲੁਕਾ ਕੇ ਕਿੱਧਰ ਜਾਊਂਗੀ?
ਅੱਛਾ ਚੱਲ ਠੀਕ ਹੈ, ਤੂੰ ਐਂ ਦੱਸ ਤੈਨੂੰ ਆਪਣਾ ਘਰ ਕਿਵੇਂ ਲੱਗਿਆ?
ਠੀਕ ਹੈ ਦੀਦੀ, ਵਧੀਆ।
ਬਸ ਸਿਰਫ ਠੀਕ ਹੈ? ਕੀ ਗੱਲ, ਤੇਰਾ ਇੱਥੇ ਜੀ ਨਹੀਂ ਲੱਗਦਾ?
ਦੀਦੀ, ਕਿਵੇਂ ਦੀ ਗੱਲ ਕਰਤੀ ਨਾ, ਭਲਾ ਜੀ ਕਿਉਂ ਨਹੀਂ ਲੱਗੂਗਾ ਜਦੋਂ ਮੇਰੀ ਭੈਣ ਮੇਰੇ ਕੋਲ ਹੋਊਗੀ?
ਪਰ ਪ੍ਰਵੀਨ, ਸੱਚੀਓ ਅੱਜ ਨਾ ਮੈਨੂੰ ਅਜੀਬ ਜਿਹਾ ਲੱਗੀ ਜਾਂਦਾ ਤੇਰੇ ਨਾਲ ਗੱਲ ਕਰਕੇ।
ਅਜੀਬ ਮਤਲਬ? ਮੈਂ ਕੁਝ ਸਮਝੀ ਨਹੀਂ, ਮੇਰੇ ਨਾਲ ਅਜੀਬ ਕਿਉਂ?
ਮੈਨੂੰ ਐਵੇਂ ਲੱਗੀ ਜਾਂਦਾ ਪ੍ਰਵੀਨ, ਸ਼ਾਇਦ ਤੂੰ ਪਹਿਲੇ ਵਰਗੀ ਪ੍ਰਵੀਨ ਨਹੀਂ ਰਹੀ ਜਿਹੜੀ ਵਿਆਹ ਤੋਂ ਪਹਿਲਾਂ ਸੀ।
ਕੀ ਮਤਲਬ ਤੁਹਾਡਾ? ਤੁਸੀਂ ਕਹਿਣਾ ਕੀ ਚਾਹੁੰਦੇ ਹੋ?
ਕਹਿਣਾ ਤਾਂ ਮੈਂ ਇਹੀ ਚਾਹੁੰਦੀ ਹਾਂ ਪ੍ਰਵੀਨ, ਜਿਵੇਂ ਤੂੰ ਪਹਿਲਾਂ ਹੱਸਦੀ ਖੇਡਦੀ ਸੀ, ਚੁਲਬੁਲੀ ਜੀ ਹੁੰਦੀ ਸੀ, ਪਰ ਹੁਣ ਤੂੰ ਉਹ ਨਹੀਂ ਰਹੀ।
ਐਵੇਂ ਹੀ ਲੱਗੀ ਜਾਂਦਾ ਤੁਹਾਨੂੰ, ਐਵੇਂ ਦੀ ਕੋਈ ਗੱਲ ਨਹੀਂ ਹੈਗੀ, ਤੁਹਾਨੂੰ ਵਹਿਮ ਆ।
ਠੀਕ ਹੈ, ਮੈਨੂੰ ਵਹਿਮ ਲੱਗਿਆ ਹੋਣਾ। ਜੇ ਤੂੰ ਨਹੀਂ ਦੱਸਣਾ ਉਹ ਤੇਰੀ ਮਰਜ਼ੀ ਹੈ। ਚਲ ਇਹ ਗੱਲਾਂ ਛੱਡ, ਤੂੰ ਐਂ ਦੱਸ, ਅਨਮੋਲ ਦਾ ਸੁਭਾਅ ਕਿਵੇਂ ਦਾ ਲੱਗਿਆ? ਤੇਰਾ ਖਿਆਲ ਰੱਖਦਾ ਹੈ ਜਾਂ ਨਹੀਂ?
ਦੀਦੀ, ਕਿਵੇਂ ਦੀ ਗੱਲਾਂ ਕਰੀ ਜਾਂਦੇ ਹੋ ਤੁਸੀਂ? ਮੈਂ ਨਾ ਜਾ ਕੇ ਰੈਸਟ ਕਰ ਰਹੀ ਹਾਂਗੀ।
ਮੇਰੀ ਗੱਲ ਸੁਣ, ਗੱਲ ਨਾ ਟਾਲ, ਜੋ ਮੈਂ ਪੁੱਛਾਂ ਉਹਦਾ ਜਵਾਬ ਦੇ ਕੇ ਜਾ।
ਦੀਦੀ, ਮੇਰੀ ਤਬੀਅਤ ਨਹੀਂ ਠੀਕ ਹੈਗੀ, ਫੇਰ ਕਰਦੇ ਹਾਂ ਆਪਾਂ ਗੱਲ।
ਕਮਾਲ ਦੀ ਗੱਲ ਹੈ ਪ੍ਰਵੀਨ, ਹੋਇਆ ਕੀ ਹੈ ਤੈਨੂੰ?
ਫੇਰ ਕਰਦੇ ਹਾਂ।
ਇਹਨੂੰ ਹੋ ਕੀ ਗਿਆ ਮੇਰੀ ਭੈਣ ਨੂੰ? ਪਹਿਲੇ ਤਾਂ ਇਹੋ ਜਿਹੀ ਕਦੇ ਵੀ ਨਹੀਂ ਸੀ, ਜਿਹੜੀ ਵੀ ਗੱਲ ਹੁੰਦੀ ਸੀ ਆ ਕੇ ਮੇਰੇ ਨਾਲ ਸਾਰੀ ਗੱਲ ਸ਼ੇਅਰ ਕਰਦੀ ਸੀ, ਪਰ ਹੁਣ ਇਹਨੂੰ ਹੋ ਕੀ ਗਿਆ?
ਵਾਹ, ਜਦੋਂ ਵੇਖੋ ਫੋਨ ਫੋਨ ਫੋਨ। ਉਹ ਸਾਰਾ ਦਿਨ ਫੋਨ 'ਚ ਵੜੀ ਰਹਿਣੀ ਐ। ਜੇ ਆਹੀ ਕੁਛ ਕਰਨਾ ਸੀ ਉੱਥੇ ਕਰਦੀ, ਇੱਥੇ ਕਰਨ ਦੀ ਕੀ ਲੋੜ ਸੀ?
ਕਿਉਂ, ਹੁਣ ਮੈਂ ਫੋਨ ਵੀ ਨਹੀਂ ਚਲਾ ਸਕਦੀ ਹੈਗੀ? ਇਹਦੇ ਤੇ ਵੀ ਪਾਬੰਦੀ ਲਗਾਉਂਗੇ?
ਫੋਨ ਚਲਾਉਣਾ ਹੈ, ਬੰਦਾ 10 ਮਿੰਟ ਚਲਾ ਲੇ, 20 ਮਿੰਟ ਚਲਾ ਲੇ, ਜਿਉਂ ਤੜਕੇ ਤੋਂ ਉੱਠਦੀ ਆਂ ਸਾਰਾ ਦਿਨ ਫੋਨ 'ਚ ਵੜੀ ਰਹਿਣੀ ਐ ਯਾਰ ਤੂੰ।
ਯਾਰ ਹੱਦ ਆ ਫਿਰ, ਕਿੱਡੀ ਗੱਲ ਹੋ ਗਈ, ਤੁਸੀਂ ਮੱਚਦੇ ਕਿਉਂ ਹੋ? ਲੜਾਈ ਕਿਸ ਗੱਲ ਦੀ ਆ?
ਮੈਂ ਮੱਚਦਾ ਨਹੀਂ ਹੈਗਾ, ਨਾਲੇ ਮੈਨੂੰ ਮੱਚਣ ਦੀ ਕੀ ਲੋੜ ਐ? ਤੂੰ ਮੇਰੇ ਘਰ ਵਾਲੀ ਐ।
ਤੇ ਮੈਨੂੰ ਪਤਾ ਗਾ, ਮੈਨੂੰ ਦੱਸਣ ਦੀ ਲੋੜ ਨਹੀਂ ਹੈਗੀ।
ਉਹ ਫਿਰ ਕੋਈ ਕੰਮ ਧੰਦੇ ਨੂੰ ਹੱਥ ਪਾ ਲਿਆ ਕਰ, ਭਾਬੀ ਵਿਚਾਰੀ ਕੱਲੀ ਕੰਮ ਕਰਦੀ ਐ।
ਦੇਖ ਯਾਰ, ਸਿੱਧੀ ਜੀ ਗੱਲ ਆ, ਨਾ ਤਾਂ ਮੈਂ ਆਪਦੇ ਪਿੰਡ ਕਦੇ ਕੰਮ ਕਰਿਆ ਸੀ ਤੇ ਇੱਥੇ ਤਾਂ ਉਮੀਦ ਹੀ ਕੀ ਕਰਦੇ ਹੋ? ਨਾਲੇ ਦੀਦੀ ਨੂੰ ਚੰਗਾ ਭਲਾ ਪਤਾ ਗਾ, ਮੈਥੋਂ ਨਹੀਂ ਕੰਮ ਕਰ ਹੁੰਦੇ ਹੈਗੇ।
ਜੇ ਆਹ ਕੁਛ ਕਰਨਾ ਸੀ ਤਾਂ ਸਾਨੂੰ ਪਹਿਲਾਂ ਦੱਸ ਦਿੰਦੇ ਵੀ ਸਾਡੀ ਕੁੜੀ ਨੂੰ ਕੰਮ ਨਹੀਂ ਆਉਂਦਾ, ਮੈਂ ਤੇਰੇ ਨਾਲ ਵਿਆਹ ਹੀ ਨਾ ਕਰਾਉਂਦਾ।
ਉਹ ਤੇਰੇ ਨਾਲ ਵਿਆਹ ਕਰਾਉਣ ਚ ਰਾਜੀ ਵੀ ਕੌਣ ਸੀ? ਮੈਨੂੰ ਵੀ ਘਰ ਦੇ ਅੱਗੇ ਹਾਰਨਾ ਪੈ ਗਿਆ, ਨਹੀਂ ਮੈਂ ਤਾਂ ਆਪ ਪਛਤਾ ਰਹੀ ਤੇਰੇ ਨਾਲ ਵਿਆਹ ਕਰਵਾ ਕੇ।
ਓਏ ਪਛਤਾ ਤਾਂ ਮੈਂ ਰਿਹਾ, ਕਿਸਮਤ ਤਾਂ ਮੇਰੀ ਫੁੱਟ ਗਈ ਜੋ ਤੂੰ ਇਹੋ ਜਿਹੀ ਮੇਰੇ ਪੱਲੇ ਪੈ ਗਈ।
ਇਹੋ ਜਿਹੀ ਦਾ ਕੀ ਮਤਲਬ? ਮੇਰੀ ਗੱਲ ਸੁਣ ਲਾ, ਹੁਣ ਤੱਕ ਨਾ ਮੈਂ ਤੇਰੀ ਹੀ ਸੁਣਦੀ ਆਈ ਆਂ, ਪਰ ਹੁਣ ਨਹੀਂ, ਜਿਵੇਂ ਬੋਲੇਗਾ ਉਵੇਂ ਬੁਲਵਾ ਲੇਗਾ। ਫੇਰ ਨਾ ਕਹੀਂ ਕਿ ਵੀ ਮੈਨੂੰ ਬੋਲਣ ਦੀ ਤਮੀਜ਼ ਨਹੀਂ ਹੈਗੀ। ਲੱਗੀ ਸਮਝ?
ਨਾ ਤੂੰ ਹੁਣ ਤੱਕ ਮੇਰੀਆਂ ਕੀ ਸੁਣ ਲੀਆਂ?
ਹਾਂ।
ਹਜੇ ਸਾਲਾ 10 ਦਿਨ ਨਹੀਂ ਹੋਏ ਵਿਆਹ ਨੂੰ, ਤੇ ਲੋਕ ਪਤਾ ਕੰਧਾਂ ਨਾਲ ਕੰਨ ਲਾ ਕੇ ਸੁਣਦੇ ਆ ਵੀ ਦੇਖ ਲਓ ਓਏ, ਇਹਨਾਂ ਦੇ 10 ਦਿਨ ਵਿਆਹ ਨੂੰ ਨਹੀਂ ਹੋਏ, ਦੇਖ ਕਿਵੇਂ ਜੁੰਡਮ ਜੁੰਡੀ ਹੁੰਦੇ ਆ।
ਯਾਰ, ਲੋਕਾਂ ਦਾ ਕੰਮ ਹੈ ਬੋਲਣਾ, ਬੋਲੀ ਜਾਂਦੇ। ਵੈਸੇ ਵੀ ਮੈਂ ਨਹੀਂ ਕਿਸੇ ਦੀ ਪਰਵਾਹ ਕਰਦੀ, ਠੀਕ ਆ? ਮੈਂ ਉਹੀ ਕਹੂੰ ਜੋ ਮੈਨੂੰ ਚੰਗਾ ਲੱਗਦਾ। ਮੈਂ ਆਪਦੇ ਹਿਸਾਬ ਨਾਲ ਜ਼ਿੰਦਗੀ ਜਿਉਣੀ ਆ, ਲੋਕਾਂ ਦੇ ਹਿਸਾਬ ਨਾਲ ਨਹੀਂ ਜਿਉਣੀ। ਜਿਵੇਂ ਤੁਹਾਨੂੰ ਸਹੀ ਲੱਗਦਾ ਤੁਸੀਂ ਕਰੋ, ਜਿਵੇਂ ਮੈਨੂੰ ਚੰਗਾ ਲੱਗਦਾ ਮੈਂ ਕਰੂੰਗੀ। ਗੱਲ ਖਤਮ।
ਤੈਨੂੰ ਲੋਕਾਂ ਦੀ ਕਿੱਥੇ ਪਰਵਾਹ? ਲੋਕਾਂ ਦੀ ਪਰਵਾਹ ਤਾਂ ਸਾਲੀ ਮੈਨੂੰ ਕਰਨੀ ਪੈਂਦੀ ਆ। ਜਦੋਂ ਮੈਨੂੰ ਕਹਿੰਦੇ ਆ ਨਾ ਲੋਕ, ਤੈਨੂੰ ਨਹੀਂ ਨਾ ਕਹਿੰਦੇ ਲੋਕ।
ਵੈਸੇ ਸਦਕੇ ਜਾਓ ਮੈਂ ਤੁਹਾਡੇ ਤੇ ਲੋਕਾਂ ਤੋਂ। ਉਹਨਾਂ ਨੂੰ ਹੋਰ ਕੋਈ ਕੰਮ ਨਹੀਂ, ਮੇਰੇ ਤੇ ਨਿਗਾਹ ਰੱਖਦੇ ਨੇ ਵੀ ਮੈਂ ਕੀ ਕਰਦੀ ਆ, ਕੀ ਨਹੀਂ ਕਰਦੀ।
ਜਿਹਦੇ ਘਰੇ ਕਲੇਸ਼ ਹੁੰਦਾ ਨਾ, ਲੋਕ ਉਹਨਾਂ ਦੀ ਨਿਗਾਹ ਰੱਖਦੇ ਹੁੰਦੇ ਆ, ਹੱਦੋਂ ਵੱਧ ਕੇ ਕਲੇਸ਼ ਹੋਵੇ।
ਹਾਂ, ਕਲੇਸ਼ ਮੈਂ ਇਕੱਲੀ ਨਹੀਂ ਕਰਦੀ, ਲੱਗੀ ਸਮਝ?
ਉਹ ਫਿਰ ਮੈਂ ਤਾਂ ਤੈਨੂੰ ਐਡਾ ਕੁਝ ਕਿਹਾ ਹੀ ਨਹੀਂ। ਮੈਂ ਤਾਂ ਤੈਨੂੰ ਇਹ ਚੀਜ਼ ਆਖਿਆ ਵੀ ਫੋਨ ਦਾ ਖਹਿੜਾ ਛੱਡ ਦੇ, ਤੂੰ ਭਾਬੀ ਨਾਲ ਕੰਮ ਕਰਾ ਦੇ। ਤੂੰ ਮੇਰੇ ਯਾਰ ਚਾਰੇ ਸਿਰ ਚੱਕ ਕੇ ਮੇਰੇ ਸਿਰ ਪੈ ਗਈ।
ਜਦ ਮੇਰੀ ਭੈਣ ਨਹੀਂ ਮੈਨੂੰ ਕੁਝ ਕਹਿੰਦੀ, ਉਹ ਨਹੀਂ ਮੈਨੂੰ ਕਹਿੰਦੀ ਵੀ ਮੇਰੇ ਨਾਲ ਕੰਮ ਕਾਰ ਕਰਾ, ਤੇ ਫਿਰ ਤੂੰ ਕਿਉਂ ਕਹਿਣਾ? ਜੇ ਤੈਨੂੰ ਇੰਨਾ ਹੀ ਹੇਜ ਆਉਂਦਾ ਨਾ ਭਾਬੀ ਦਾ, ਜਾ ਜਾ ਕੇ ਆਪਦਾ ਤੂੰ ਕਰਾ ਦੇ, ਪਰ ਮੈਨੂੰ ਉਹ ਲੈਕਚਰ ਜਾਣਾ ਦੇ।
ਤਾਂ ਹੀ ਤਾਂ ਵਿਗੜੀ ਐ।
ਹਾਂ,
ਜੇ ਤੈਨੂੰ ਭਾਬੀ ਕਹਿੰਦੀ ਨਹੀਂ ਕੰਮ ਨੂੰ, ਉਹ ਜੇ ਕੱਲ ਨੂੰ ਅੱਡ ਹੋਣਾ ਪੈ ਗਿਆ, ਕਿੱਥੋਂ ਕੰਮ ਕਰ ਲੇਂਗੀ? ਕਿੱਥੋਂ ਮੈਨੂੰ ਲੰਗਰ ਲਾ ਕੇ ਖਵਾ ਦੇਂਗੀ ਤੂੰ?
ਮੈਂ ਘਰਦਿਆਂ ਦੀ ਲਾਡਲੀ ਰੱਖੀ ਹੋਈ ਸੀ। ਆ ਕੰਜਰ ਕਲੇਸ਼ ਤਾਂ ਮੈਨੂੰ ਇੱਥੇ ਹੀ ਆ ਕੇ ਦੇਖਣਾ ਪੈ ਰਿਹਾਗਾ। ਮੈਂ ਤਾਂ ਰੱਬ ਅੱਗੇ ਨਾ ਕੋਸਦੀ ਆ ਵੀ ਮੇਰਾ ਜੋ ਤੇਰੇ ਨਾਲ ਮੱਥਾ ਲਾਇਆਗਾ।
ਉਹ ਜੇ ਲਾਡਲੀ ਰੱਖਣਾ ਸੀ ਤੈਨੂੰ ਤਾਂ ਉੱਥੇ ਹੀ ਰੱਖ ਲੈਂਦੇ ਪੀਂਘੇ 'ਚ ਪਾ ਕੇ, ਇੱਥੇ ਤੋਰਨ ਦੀ ਕੀ ਲੋੜ ਸੀ?
ਜੇ ਉਹਨਾਂ ਨੇ ਵਿਆਹ ਕਰਤਾ, ਇਹਦਾ ਇਹ ਮਤਲਬ ਤਾਂ ਹੈ ਨਹੀਂ ਵੀ ਮੈਂ ਤੁਹਾਡੀ ਇੱਥੇ ਗੋਲ ਗੁਲਾਮੀਆਂ ਕਰੂੰਗੀ। ਬਸ ਤੁਸੀਂ ਤਾਂ ਤਾਂ ਖੁਸ਼ ਹੋ ਜੇ ਸਾਰਾ ਦਿਨ ਕੰਮ ਕਾਰ ਕਰਦੀ ਰਵਾਂ। ਭੈਣ ਹੀ ਆ ਜਿਹੜੀ ਤੁਹਾਡੇ ਨੀਚੇ ਲੱਗੀ ਹੋਈ ਆ, ਮੈਥੋਂ ਉਮੀਦ ਨਾ ਰੱਖਿਓ ਕਾਸੇ ਕੰਮ ਦੀ।
ਓਏ ਅਸੀਂ ਥੱਲੇ ਲਾ ਕੇ ਨਹੀਂ ਰੱਖਿਆ ਭਾਬੀ ਨੂੰ, ਆਪਦੀ ਲਾਡਲੀ ਬਣਾ ਕੇ ਰੱਖਿਆ ਹੋਇਆ। ਆਪਦਾ ਘਰ ਸਮਝ ਕੇ ਕੰਮ ਕਰਦੀ ਆ, ਬਗਾਨਾ ਘਰ ਨਹੀਂ ਸਮਝਿਆ ਉਹਨੇ ਕਦੇ।
ਮੈਨੂੰ ਪਤਾ, ਮੈਨੂੰ ਨਾ ਚਾਰ।
ਤੈਨੂੰ ਚਾਰ ਦਾ ਨਹੀਂ, ਤੇਰੇ ਚੰਗੇ ਲਈ ਕਹਿਣਾ ਪ੍ਰਵੀਨ। ਮੈਂ ਤੈਨੂੰ ਕਹਿਣਾ ਤੂੰ ਸਮਝ ਜਾ, ਕੰਮ ਧੰਦਾ ਕਰਾ ਦਿਆ ਕਰ, ਕੱਲ ਨੂੰ ਔਖੀ ਹੋਏਂਗੀ ਤੂੰ।
ਯਾਰ, ਮੈਨੂੰ ਐਂ ਦੱਸ, ਤੂੰ ਮੇਰੇ ਤੋਂ ਕਿਹੜੇ ਜਨਮ ਦਾ ਬਦਲਾ ਲੈ ਰਿਹਾ? ਤੂੰ ਚਾਹੁੰਦਾ
ਸਾਲੀ ਸਮਝ ਨਹੀਂ ਆਉਂਦੀ, ਜੇ ਤਾਂ ਪਿਆਰ ਨਾਲ ਬੋਲੋ ਤਾਂ ਵੀ ਇਹ ਤੜਫਦੀ ਆ।
ਸਮਝ ਤਾਂ ਤੁਸੀਂ ਨਹੀਂ ਰਹੇ ਮੈਨੂੰ, ਹੈ ਯਾਰ ਹੱਦ ਆ। ਮੈਨੂੰ ਇਹ ਸਮਝ ਨਹੀਂ ਆਉਂਦੀ ਹੈਗੀ ਤੁਸੀਂ ਮੇਰੀ ਮਗਰ ਕਿਉਂ ਪਏ ਹੋਏ ਹੋ।
ਉਹ ਚੱਲ ਠੀਕ ਆ ਬਾਬਾ ਗੁਰੂ, ਆ ਬੰਨੇ ਤੇਰੇ ਮੂਹਰੇ ਹੱਥ। ਕੁੱਤਾ ਹੂ ਜਿਹੜਾ ਤੈਨੂੰ ਅੱਜ ਤੋਂ ਬਾਅਦ ਕਹੂਗਾ। ਮਾਰੀ ਜਾ ਫੋਨ ਤੇ ਟੱਕਰਾਂ।
ਮੈਨੂੰ ਕੀ ਲੋੜ ਪਈ ਹੈ ਟੱਕਰਾਂ ਮਾਰਨ ਦੀ? ਹੈ ਅੱਗ ਲੱਗੀ ਪਈ ਹੈ ਵੀ ਇਹ ਬੈਠੀ ਕਿਉਂ ਆ ਗਈ? ਜਰਦੇ ਨਹੀਂ ਹੈਗੇ ਮੈਨੂੰ ਇਸ ਘਰ ਦੇ ਵਿੱਚ, ਜਦ ਮਰਜ਼ੀ ਦੇਖ ਲਓ, ਵੱਢ ਖਾਉ ਵੱਢ ਖਾਉ ਪਈ ਰਹਿੰਦੇ ਨੇਗੇ। ਕਦੇ ਤਾਂ ਹੋਵੇ ਬੰਦਾ ਹੱਸ ਕੇ ਗੱਲ ਕਰ ਲਵੇ ਨਾ। ਹੁਣ ਇਹਨਾਂ ਨੂੰ ਜ਼ਿਆਦਾ ਹੀ ਪਤਾ ਲੱਗ ਗਿਆ ਵਿਆਹ ਬਾਰੇ। ਦੀਦੀ ਤੁਸੀਂ ਆਜੋ, ਬਹਿ ਜਾਓ।
ਹਾਂ ਹਾਂ, ਮੈਂ ਤੇਰੇ ਕੋਲ ਹੀ ਆਈ ਆ।
ਉਹ ਤਾਂ ਠੀਕ ਹੈ ਦੀਦੀ, ਪਰ ਤੁਸੀਂ ਗੇਟ ਕਿਉਂ ਬੰਦ ਕੀਤਾ? ਕੋਈ ਆ ਜਾਂਦਾ ਬਾਹਰ, ਪਤਾ ਨਹੀਂ ਲੱਗਣਾ।
ਕਿਸੇ ਨੇ ਨਹੀਂ ਆਉਣਾ ਇੱਥੇ।
ਨਾਲੇ ਪ੍ਰਵੀਨ, ਤੂੰ ਮੇਰੇ ਨਾਲ ਕੀ ਖੇਡਾਂ ਖੇਡੀ ਜਾਂਦੀ ਐ?
ਛੇੜਾਂ? ਕੀ ਮਤਲਬ ਦੀਦੀ ਤੁਹਾਡਾ?
ਅਨਮੋਲ ਨਾਲ ਤੂੰ ਕਾਹਤੋਂ ਲੜੀ ਜਾਂਦੀ ਸੀਗੀ? ਸੱਚੀ ਸੱਚੀ ਦੱਸ ਦੇ ਮੈਨੂੰ।
ਮੈਂ ਕਦ ਲੜੀ ਆ ਦੀਦੀ? ਉਂਝ ਹੀ ਲੱਗਿਆ ਤੁਹਾਨੂੰ। ਨਾਲੇ ਮੈਂ ਕਿਉਂ ਲੜਨਾ ਭਲਾ ਦੀ ਉਹਦੇ ਨਾਲ?
ਮੇਰਾ ਨਾ ਦਿਮਾਗ ਨਹੀਂ ਖਰਾਬ ਹੈਗਾ ਕਿ ਮੈਂ ਉਹੀ ਬੋਲੀ ਜਾਵਾਂ। ਅਨਮੋਲ ਨਾਲ ਮੈਂ ਲੜਦੇ ਤੈਨੂੰ ਵੇਖ ਲਿਆ, ਆਪਣੀ ਅੱਖਾਂ ਨਾਲ ਵੇਖਿਆ। ਹੁਣ ਮੈਥੋਂ ਕੋਈ ਗੱਲ ਨਾ ਲੁਕੋ।
ਲੱਗਦਾ ਦੀਦੀ ਨੂੰ ਅਸਲ ਗੱਲ ਦਾ ਪਤਾ ਹੀ ਨਹੀਂ ਹੈਗਾ। ਜੇ ਕਿਤੇ ਅਸਲ ਗੱਲ ਦਾ ਪਤਾ ਹੁੰਦਾ ਤਾਂ ਇਹਨਾਂ ਨੇ ਮੇਰੇ ਤੋਂ ਡਾਇਰੈਕਟ ਪੁੱਛ ਲੈਣਾ ਸੀ ਤੇ ਉਹੀ ਗੱਲ ਪੁੱਛਣੀ ਸੀਗੀ।
ਬੋਲ ਹੁਣ, ਕੋਈ ਹੈ ਜਵਾਬ? ਨਾਲੇ ਮੈਨੂੰ ਸਾਲ ਹੋ ਗਿਆ ਵਿਆਹੀ ਨੂੰ, ਅਨਮੋਲ ਦਾ ਇਹੋ ਜਿਹਾ ਕਦੇ ਮੈਂ ਰੂਪ ਨਹੀਂ ਦੇਖਿਆ ਜਿੰਨੇ ਗੁੱਸੇ ਨਾਲ ਉਹ ਤੇਰੇ ਨਾਲ ਲੜ ਰਿਹਾ ਸੀ। ਕੀ ਗੱਲ ਹੈ?
ਦੀਦੀ, ਤੁਸੀਂ ਤਾਂ ਉਂਝ ਹੀ ਕਰੀ ਜਾਂਦੇ ਹੋਗੇ। ਨਾਲੇ ਤੁਹਾਨੂੰ ਚੰਗਾ ਭਲਾ ਤਾਂ ਪਤਾ, ਉਹ ਤਾਂ ਊਈਂ ਮਾੜੀ ਮਾੜੀ ਗੱਲ ਤੇ ਲੱਗ ਜਾਂਦਾ ਗਾ ਲੜਨ।
ਆਹੋ, ਉਹਦਾ ਦਿਮਾਗ ਖਰਾਬ ਹੈ ਨਾ, ਉਹ ਤੇਰੇ ਨਾਲ ਲੜੂਗਾ। ਕੋਈ ਨਾ ਕੋਈ ਤਾਂ ਗੱਲ ਹੈਗੀ ਹੈ। ਜਿਹੜੀਆਂ ਗੱਲਾਂ ਤੂੰ ਲੁਕੋਈ ਜਾਂਦੀ ਹੈ ਨਾ, ਮੈਂ ਜਾ ਕੇ ਅਨਮੋਲ ਨੂੰ ਪੁੱਛਦੀ ਆ।
ਲੈ ਦੀਦੀ, ਇਹ ਚ ਪੁੱਛਣ ਵਾਲੀ ਕੀ ਗੱਲ ਹੈਗੀ? ਉਹ ਤਾਂ ਬਸ ਵੈਸੇ ਹੀ, ਲੈ ਅਸੀਂ ਮੀਆਂ ਬੀਬੀ ਆ, ਇੰਨਾ ਕੁਝ ਤਾਂ ਸਭ ਚ ਹੁੰਦਾ ਹੀ ਰਹਿੰਦਾ ਹੈਗਾ। ਫਿਰ ਕੀ ਹੋ ਗਿਆ ਜੇ ਸਾਡੇ ਦੋਨਾਂ ਚ ਤੂੰ ਤੂੰ ਮੈਂ ਮੈਂ ਹੋਗੀ? ਇਹ ਚ ਇੰਨਾ ਵੱਡਾ ਇਸ਼ੂ ਕ੍ਰੀਏਟ ਕਰਨ ਦੀ ਕੀ ਲੋੜ ਪਈ ਹੈਗੀ?
ਇਹ ਐਨੀ ਕੁ ਲੜਾਈ ਸੀਗੀ? ਮੈਨੂੰ ਤਾਂ ਨੀ ਲੱਗਦਾ ਵੀ ਇੰਨੀ ਕੁ ਲੜਾਈ ਸੀ। 4 ਦਿਨ ਤਾਂ ਤੁਹਾਡੇ ਵਿਆਹ ਨੂੰ ਹੋਏ ਨੇ ਤੇ 40 ਵਾਰ ਤੁਸੀਂ ਲੜ ਪਏ। ਤੈਨੂੰ ਕੋਈ ਫਰਕ ਹੀ ਨਹੀਂ ਪਿਆ ਹੈਗਾ।
ਹਾਂ, ਬਸ ਨਹੀਂ ਪਿਆ ਕੋਈ ਫਰਕ, ਨਹੀਂ ਪਿਆ।
ਅੱਛਾ, ਤੈਨੂੰ ਫਰਕ ਹੀ ਨਹੀਂ ਪਿਆ? ਕਿਉਂ ਨਹੀਂ ਪਿਆ ਤੈਨੂੰ ਫਰਕ? ਇਹੀ ਤਾਂ ਮੈਂ ਪੁੱਛਣਾ ਚਾਹੁੰਦੀ, ਗੱਲ ਕੀ ਹੈ?
ਮੈਨੂੰ ਵੀ ਨਹੀਂ ਪਤਾ, ਮੈਨੂੰ ਖੁਦ ਨੂੰ ਨਹੀਂ ਸਮਝ ਆ ਰਿਹਾ ਹੈਗਾ।
ਕਮਾਲ ਦੀ ਗੱਲ ਹੈ ਪ੍ਰਵੀਨ, ਜਿਹੜੇ ਹਿਸਾਬ ਨਾਲ ਨਾ ਅਨਮੋਲ ਗੁੱਸੇ ਹੋ ਕੇ ਗਿਆ ਨਾ, ਜੇ ਤੇਰੀ ਥਾਂ ਤੇ ਮੈਂ ਹੁੰਦੀ ਨਾ, ਉਹਦੇ ਪੈਰੀ ਹੱਥ ਲਾ ਕੇ ਮਿੰਤਾ ਤਰਲੇ ਕਰਦੀ ਮੈਂ ਆਪਣੇ ਹਸਬੰਡ ਦੇ, ਤੇ ਤੂੰ ਉਹਨੂੰ ਮਨਾਇਆ ਤੱਕ ਨਹੀਂ ਹੈਗਾ।
ਮੈਥੋਂ ਨਹੀਂ ਕਿਸੇ ਦੀਆਂ ਤਰਲਾ ਮਿੰਤਾਂ ਹੁੰਦੀਆਂ ਹੈਗੀਆਂ ਤੇ ਨਾ ਹੀ ਕਿਸੇ ਦੇ ਪੈਰ ਫੜਦੀਆਂ। ਤੁਹਾਨੂੰ ਚੰਗਾ ਭਲਾ ਪਤਾ ਹੈਗਾ, ਜਿਹਦਾ ਜੋ ਦਿਲ ਕਰਦਾ ਜਿਵੇਂ ਕਰਦਾ ਕਰਨ ਦੋ।
ਲੈ, ਹਸਬੰਡ ਵਾਈਫ ਚ ਤਾਂ ਨਾ ਆ ਰੁੱਸਣਾ ਮਨਾਉਣਾ ਤਾਂ ਚੱਲਦਾ ਹੀ ਰਹਿੰਦਾ ਹੈ, ਪਰ ਤੈਨੂੰ ਮਨਾਉਣਾ ਚਾਹੀਦਾ ਸੀ, ਇਹ ਤੇਰੀ ਗਲਤ ਗੱਲ ਹੈ।
ਮੈਂ ਨਹੀਂ ਮਨਾ ਸਕਦੀ ਕਿਸੇ ਨੂੰ ਵੀ। ਦੀਦੀ, ਅੱਜ ਤੱਕ ਤੁਹਾਨੂੰ ਲੱਗਦਾ ਵੀ ਮੈਂ ਕਿਸੇ ਦੇ ਅੱਗੇ ਝੁਕੂੰਗੀ? ਨਾ ਤਾਂ ਮੈਂ ਮਨਾਵਾਂ ਉਹਨੂੰ ਅੱਜ ਤੇ ਨਾ ਮਨਾਵਾਂ ਕੱਲ। ਤੇ ਵੈਸੇ ਵੀ ਮੈਂ ਨਹੀਂ ਉਹਨੂੰ ਰੁੱਸਣ ਨੂੰ ਕਿਹਾ। ਜੇ ਐਨੇ ਫਿਕਰ ਆ ਨਾ ਤੁਹਾਨੂੰ ਤਾਂ ਤੁਸੀਂ ਮਨਾ ਲਓ, ਪਰ ਮੈਨੂੰ ਨਾ ਕਹੋ।
ਹੱਦ ਹੋ ਗਈ, ਗੱਲ ਤਾਂ ਸੁਣ ਕੇ ਜਾ। ਇਹ ਕੋਈ ਗੱਲ ਬਣਦੀ ਹੈ ਤੇਰੀ? ਇਹਨੂੰ ਹੋਇਆ ਕੀ, ਮੈਨੂੰ ਤਾਂ ਸਮਝ ਹੀ ਨਹੀਂ ਆਉਂਦੀ ਹੈਗੀ। ਨਾ ਤਾਂ ਇਹ ਮੈਨੂੰ ਗੱਲ ਦੱਸਦੀ ਹੈ ਵੀ ਇਹ ਕਿਉਂ ਲੜਦੇ ਨੇ, ਕਿਉਂ ਨਹੀਂ। ਮੈਨੂੰ ਲੱਗਦਾ ਮੈਨੂੰ ਟੋਨੀ ਨਾਲ ਗੱਲ ਕਰਨੀ ਚਾਹੀਦੀ ਹੈ, ਐਵੇਂ ਤਾਂ ਕੰਮ ਟੇਢਾ ਹੋਈ ਜਾਂਦਾ ਹੈ।
ਉਹ ਬੁਲਬੁਲ, ਲਿਆ ਚਾਹ, ਇੰਨੀ ਠੰਡ ਹੋਈ ਵੀ ਆ, ਕਦੋਂ ਦਾ ਕਿਹਾ ਤੈਨੂੰ।
ਆਉਣੀ ਆ ਜੀ।
ਕਾਹਲੀ ਕਿਉਂ ਕਰਦੇ ਹੁੰਨੇ ਹੋ? ਚਾਹ ਨੂੰ ਟਾਈਮ ਤਾਂ ਲੱਗਦਾ ਹੀ ਹੈ।
ਉਹ ਚੱਲ ਕੋਈ ਨਾ।
ਸੱਚ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਆ।
ਹਾਂ, ਬੋਲ ਬੋਲ ਬੋਲ, ਕੀ ਗੱਲ ਕਰਨੀ ਹੈ?
ਆਹ ਦੇਖ ਲਓ, ਪ੍ਰਵੀਨ ਤੇ ਅਨਮੋਲ ਨਾ ਆਪਸ 'ਚ ਬੋਲਦੇ ਨਹੀਂ।
ਕੀ ਮਤਲਬ, ਆਪਸ ਵਿੱਚ ਬੋਲਦੇ ਨਹੀਂ?
ਮਤਲਬ ਇਹੀ ਹੈ, ਇੱਕ ਦੂਜੇ ਨਾਲ ਗੁੱਸੇ ਹੋਏ ਪਏ ਨੇ।
ਹਜੇ 4 ਦਿਨ ਤਾਂ ਹੋਏ ਉਹਨਾਂ ਦੇ ਵਿਆਹ ਨੂੰ ਤੇ ਇਹ ਬੋਲਣੋਂ ਵੀ ਹਟ ਗਏ। ਕੀ ਹੋ ਗਿਆ ਇਹਨਾਂ ਨੂੰ?
ਹੋਰ ਇਹੀ ਤਾਂ ਪਤਾ ਨਹੀਂ ਜੀ, ਮੈਂ ਵੀ ਇਹੀ ਸੋਚ ਸੋਚ ਕੇ ਪਰੇਸ਼ਾਨ ਹੋਈ ਜਾਂਦੀ ਆ ਵੀ ਇਹੋ ਜਿਹੀ ਵੀ ਕੀ ਗੱਲ ਹੋ ਗਈ ਵੀ ਆਪਸ 'ਚ ਲੜੀ ਜਾਂਦੇ ਨੇ।
ਉਹ ਚੱਲ ਕੋਈ ਨਾ, ਤੂੰ ਐਵੇਂ ਨਾ ਉਹ ਲੋਡ ਲਿਆ ਕਰ ਐਵੇਂ ਦਿਮਾਗ ਤੇ, ਕੋਈ ਨਾ ਬੋਲ ਪੈਣਗੇ।
ਪਰ ਜੀ ਟੈਨਸ਼ਨ ਤਾਂ ਹੋ ਹੀ ਜਾਂਦੀ ਹੈ, ਗੱਲ ਛੋਟੀ ਜੀ ਹੋਵੇ ਤਾਂ ਵੀ ਗੱਲ ਹੈ, ਗੱਲ ਹੀ ਇੰਨੀ ਵਧੀ ਹੋਈ ਹੈ।
ਇੰਨੀ ਵਧੀ ਹੋਈ ਹੈ? ਕੀ ਮਤਲਬ?
ਮੈਨੂੰ ਵੀ ਪ੍ਰਵੀਨ ਨੇ ਕੁਝ ਖਾਸ ਨਹੀਂ ਦੱਸਿਆ, ਬਸ ਹੁਣ ਇਹ ਨਾ ਗੱਲ ਗੋਲ-ਮੋਲ ਕਰਤੀ ਤੇ ਹੁਣ ਮੈਂ ਅਨਮੋਲ ਨੂੰ ਕੀ ਪੁੱਛਾਂ?
ਅੱਛਾ, ਕੀ ਗੱਲ ਹੋ ਸਕਦੀ ਹੈ? ਨਾਲੇ ਤੇਰੀ ਤਾਂ ਭੈਣ ਹੈ ਪ੍ਰਵੀਨ, ਤੂੰ ਉਹਨੂੰ ਪੁੱਛ ਵੀ ਸਕਦੀ ਹੈ।
ਤੁਹਾਨੂੰ ਕੀ ਲੱਗਦਾ ਜੀ ਵੀ ਮੈਂ ਪੁੱਛਿਆ ਨਹੀਂ ਹੋਣਾ? ਕਿੰਨੀ ਵਾਰੀ ਪੁੱਛ ਲਿਆ ਪ੍ਰਵੀਨ ਨੂੰ ਵੀ ਹੋਇਆ ਕੀ ਹੈ, ਮੈਨੂੰ ਤਾਂ ਕੁਝ ਦੱਸਦੀ ਹੀ ਨਹੀਂ, ਸਗੋਂ ਕੋਈ ਨਾ ਕੋਈ ਬਹਾਨਾ ਲਾ ਕੇ ਨਾ ਕਮਰੇ ਚੋਂ ਬਾਹਰ ਚਲੀ ਜਾਂਦੀ ਹੈ।
ਇਹੋ ਜੀ ਕੀ ਗੱਲ ਹੋ ਸਕਦੀ ਹੈ ਬੁਲਬੁਲ? ਤੂੰ ਤਾਂ ਮੈਨੂੰ ਟੈਨਸ਼ਨ 'ਚ ਹੀ ਪਾਤਾ। ਹੁਣ ਮੈਂ ਕੀ ਕਰਾਂ?
ਮੈਨੂੰ ਤਾਂ ਜੀ ਐਵੇਂ ਲੱਗੀ ਜਾਂਦਾ ਵੀ ਦੋਨੋਂ ਵਿਆਹ ਕਰਵਾ ਕੇ ਨਾ ਖੁਸ਼ ਨਹੀਂ ਹੈਗੇ।
ਨਾ ਆਏ ਕਿਵੇਂ ਹੋ ਸਕਦਾ ਹੈ? ਨਾਲੇ ਇਹਨਾਂ ਦੀ ਸਹਿਮਤੀ ਨਾਲ ਵਿਆਹ ਹੋਇਆ ਹੈ।
ਉਹੀ ਤਾਂ ਗੱਲ ਹੈ ਜੀ, ਸਹਿਮਤੀ ਨਾਲ ਤਾਂ ਵਿਆਹ ਹੋਇਆ, ਪਰ ਦੋਨਾਂ ਦੀ ਗੱਲਾਂ ਤੋਂ ਪਤਾ ਲੱਗਦਾ ਵੀ ਵਿਆਹ ਕਰਵਾ ਕੇ ਖੁਸ਼ ਨਹੀਂ ਹੈਗੇ, ਦੋਨੋਂ ਬੁਝੇ ਬੁਝੇ ਜੇ ਰਹਿੰਦੇ ਨੇ।
ਚੱਲ ਤੂੰ ਐਂ ਕਰ, ਪ੍ਰਵੀਨ ਨੂੰ ਪੁੱਛ ਲੈ ਕੀ ਕਹਿੰਦੀ ਹੈ, ਕੀ ਪਤਾ ਤੈਨੂੰ ਕੁਝ ਦੱਸ ਹੀ ਦੇਵੇ।
ਪੁੱਛਿਆ ਸੀ ਜੀ ਮੈਂ ਪ੍ਰਵੀਨ ਨੂੰ, ਬਥੇਰੀ ਵਾਰ ਪੁੱਛ ਲਿਆ, ਪਰ ਮੈਨੂੰ ਕੁਝ ਦੱਸ ਹੀ ਨਹੀਂ ਰਹੀ।
ਅੱਛਾ, ਜੇ ਯਾਰ ਹੁਣ ਇਹ ਐਂ ਲੜਨ ਲੱਗ ਗਏ ਤਾਂ ਫਿਰ ਇਹਨਾਂ ਦੀ ਕਿੰਨਾ ਕੁ ਟਾਈਮ ਨਿਭੂ?
ਉਹੀ ਤਾਂ ਮੈਂ ਸੋਚੀ ਜੰਨੀ ਆ ਵੀ ਹੁਣੇ ਤੋਂ ਹੀ ਇਹਨਾਂ ਦਾ ਇਹ ਹਾਲ ਹੈ ਵੀ ਆਪਸ 'ਚ ਉਹ ਬੋਲਦੇ ਨਹੀਂ ਹੈਗੇ, ਰਿਸ਼ਤਾ ਕਿੰਨਾ ਕੁ ਟਾਈਮ ਚੱਲੂਗਾ ਇਹਨਾਂ ਦਾ? ਨਾ ਤਾਂ ਅਨਮੋਲ ਪ੍ਰਵੀਨ ਨੂੰ ਚੱਜ ਨਾਲ ਬੁਲਾਉਂਦਾ, ਨਾ ਉਹ ਘਰੇ ਖੜਦਾ, ਵੀ ਇਹੋ ਜਿਹੀ ਕੀ ਗੱਲ ਹੋ ਸਕਦੀ ਹੈ?
ਹੋਰ ਨਾ ਕੋਈ ਨਵਾਂ ਸਿਆਪਾ ਪਾ ਕੇ ਬਹਿ ਜਾਣ, ਨਾਲੇ ਸਾਲੇ ਲੋਕਾਂ 'ਚ ਜਲੂਸ ਕੱਢਣਗੇ ਆਪਣਾ।
ਉਹੀ ਤਾਂ ਗੱਲ ਹੈ ਜੀ, ਲੋਕ ਤਰ੍ਹਾਂ ਤਰ੍ਹਾਂ ਦੀ ਗੱਲਾਂ ਬਣਾਉਣਗੇ ਵੀ ਹਜੇ ਕੱਲ ਤਾਂ ਵਿਆਹ ਹੋਇਆ ਤੇ ਅੱਜ ਇਹਨਾਂ ਦਾ ਆਹ ਹਾਲ ਹੈ।
ਅਨਮੋਲ ਮੇਰੇ ਕੋਲ ਕੋਈ ਗੱਲ ਨਹੀਂ ਕਰਦਾ, ਤੇਰੇ ਨਾਲ ਤਾਂ ਸ਼ੇਅਰ ਕਰਦਾ ਹੋਊ ਕੋਈ ਗੱਲ।
ਜੀ ਜੇ ਮੇਰੇ ਨਾਲ ਕੋਈ ਉਹ ਗੱਲ ਸ਼ੇਅਰ ਕਰਦਾ ਹੁੰਦਾ ਤਾਂ ਮੈਂ ਤੁਹਾਨੂੰ ਦੱਸ ਵੀ ਦਿੰਦੀ ਵੀ ਕੀ ਗੱਲ ਹੈ, ਮੇਰੇ ਨਾਲ ਤਾਂ ਕੋਈ ਗੱਲ ਹੀ ਨਹੀਂ ਕਰਦਾ ਹੈਗਾ।
ਚੱਲ ਤੂੰ ਐਂ ਕਰੀ, ਅਨਮੋਲ ਨਾਲ ਗੱਲ ਕਰਕੇ ਦੇਖੀ, ਜੇ ਕੁਝ ਦੱਸਦਾ ਤਾਂ ਮੈਨੂੰ ਦੱਸ ਦੀ, ਕਿ ਹੁਣ ਤਾਂ ਮਸਲਾ ਹੱਲ ਹੋ ਜੂ, ਬਾਅਦ 'ਚ ਨਹੀਂ ਹੋਣਾ।
ਗੱਲ ਤਾਂ ਤੁਹਾਡੀ ਸਹੀ ਹੈ। ਹਜੇ ਮਾਸੀ ਜੀ ਕਹਿੰਦੇ ਸੀ ਵੀ ਵਿਆਹ ਤੋਂ ਬਾਅਦ ਮੈਂ ਘਰੇ ਆਉਂਗੀ, ਮੈਨੂੰ ਤਾਂ ਐ ਸੋਚ ਲੱਗੀ ਜਾਂਦੀ ਹੈ ਵੀ ਜੇ ਉਹ ਘਰੇ ਆ ਗਏ, 2 ਦਿਨ ਰਹਿ ਪਏ, ਤਾਂ ਜੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹਨਾਂ 'ਚ ਲੜਾਈ ਚੱਲੀ ਜਾਂਦੀ ਹੈ, ਫਿਰ ਉਹ ਤਰ੍ਹਾਂ ਤਰ੍ਹਾਂ ਦੀ ਗੱਲਾਂ ਬਣਾਉਣਗੇ, ਪਤਾ ਨਹੀਂ ਕੀ ਕੁਝ ਸਮਝਣਗੇ।
ਹੋਰ ਯਾਰ, ਨਾਲੇ ਲੋਕਾਂ 'ਚ ਆਪਣਾ ਜਲੂਸ ਨਿਕਲੂ।
ਚੱਲ ਠੀਕ ਆ ਯਾਰ, ਮੈਂ ਜਾਣਾ।
ਮੇਰੀ ਗੱਲ ਸੁਣੋ ਜੀ, ਚਾਹ ਤਾਂ ਪੀ ਕੇ ਚੱਲ ਜਾਓ, ਤੁਸੀਂ ਕਾਹਤੋਂ ਟੈਨਸ਼ਨ ਲਈ ਹੈ? ਲੜਾਈਆਂ ਇਹਨਾਂ 'ਚ ਹੁੰਦੀਆਂ ਨੇ, ਸੋਚ ਸਾਨੂੰ ਪਾ ਰੱਖੀ ਹੈ ਵੀ ਪਤਾ ਨਹੀਂ ਕੀ ਗੱਲ ਹੈ। ਕੋਈ ਗੱਲ ਨਹੀਂ, ਮੈਂ ਅਨਮੋਲ ਨਾਲ ਗੱਲ ਕਰਕੇ ਦੇਖਦੀ ਆ, ਉਹਨੂੰ ਪੁੱਛਾਂ ਤਾਂ ਸਹੀ ਵੀ ਕੀ ਗੱਲ ਹੈ, ਤੁਸੀਂ ਦੋਨੋਂ ਆਪਸ 'ਚ ਬੁਲਾਉਂਦੇ ਕਾਹਤੋਂ ਨਹੀਂ ਇੱਕ ਦੂਜੇ ਨੂੰ? ਇਹ ਵੀ ਨਹੀਂ ਚਾਹ ਪੀ ਕੇ ਗਏ।
ਕੋਈ ਨਹੀਂ, ਇਹਦੀ ਵੀ ਹੁਣੀ ਅਕਲ ਟਿਕਾਣੇ ਆਊਗੀ ਜਦੋਂ ਕਿਸੇ ਨੇ ਨਾ ਰੋਟੀ ਟੁੱਕ ਪੁੱਛਿਆ। ਹਵਾ ਮੇਰੇ ਸਾਹਮਣੇ ਕਰਦਾ।
ਵਾਹ, ਕਰ ਲਿਆ ਬੈਗ ਪੈਕ ਹੈ ਫਿਰ। ਹੋ ਜੇ ਆਹੀ ਕੁਛ ਕਰਨਾ ਸੀ ਤਾਂ ਇੱਥੇ ਵਿਆਹ ਕੇ ਕਿਉਂ ਆਈ ਸੀ? ਨਾ ਕਰਾਉਂਦੀ ਮੇਰੇ ਨਾਲ ਵਿਆਹ।
ਮੇਰੇ ਨਾ ਅਕਲ ਤੇ ਪੜਦਾ ਪਿਆ ਹੋਇਆ ਸੀ, ਅੱਖਾਂ ਤੇ ਪੱਟੀ ਬੰਨੀ ਹੋਈ ਸੀ ਮੇਰੇ।
ਅੱਖਾਂ ਤੇ ਪੱਟੀ ਤਾਂ ਮੇਰੇ ਬੰਨੀ ਹੋਈ ਸੀ। ਆ ਜਦੋਂ ਤੂੰ ਪਹਿਲੇ ਦਿਨ ਆਈ ਸੀ ਨਾ, ਪਹਿਲੇ ਦਿਨ ਹੀ ਤੇਰੀ ਬਾਂਹ ਫੜ ਕੇ ਘਰੋਂ ਬਾਹਰ ਕੱਢਿਆ ਹੁੰਦਾ ਤਾਂ ਲੋਕਾਂ ਨੂੰ ਵੀ ਪਤਾ ਲੱਗਦਾ।
ਅੱਛਾ, ਕਹਿ ਦਿੰਦਾ ਫਿਰ ਮੈਂ ਆਪੇ ਚਲੀ ਜਾਂਦੀ। ਵੈਸੇ ਵੀ ਨਾ ਮੈਂ ਹੁਣ ਆਪ ਹੀ ਨਹੀਂ ਇੱਥੇ ਰਹਿਣਾ ਚਾਹੁੰਦੀ ਹੈਗੀ। ਤੂੰ ਤਾਂ ਮੈਨੂੰ ਕੀ ਘਰੋਂ ਬਾਹਰ ਕੱਢਣਾਗਾ।
ਉਹ ਮੈਂ ਰੱਖਣਾ ਵੀ ਨਹੀਂ ਚਾਹੁੰਦਾ ਇਹੋ ਜਿਹੀ ਜਨਾਨੀ ਜਿਹਨੇ ਵਿਆਹ ਦੀ ਪਹਿਲੀ ਰਾਤ ਹੀ ਨਹੀਂ ਲਿਹਾਜ਼ ਕੀਤੀ।
ਦੇਖ ਤਾਂ ਸਹੀ, ਹਜੇ ਵੀ ਮੈਨੂੰ ਕਹਿ ਰਿਹਾਗਾ, ਜਦਕਿ ਗਲਤੀ ਤੇਰੀ ਸੀਗੀ, ਫਿਰ ਮੈਂ ਤਾਂ ਬੋਲਣਾ ਹੀ ਸੀ।
ਓਏ ਆਪ ਤਾਂ ਜਿਵੇਂ ਤੂੰ ਕੋਈ ਗਲਤੀ ਨਹੀਂ ਕੀਤੀ ਹੈ ਨਾ, ਆਪਦੀ ਭੈਣ ਦਾ ਯਕੀਨ ਤੋੜਿਆ ਤੂੰ ਆਹ ਕਰਤੂਤ ਕਰਕੇ।
ਸਾਰੀ ਦੁਨੀਆ ਕਰਦੀ ਆ, ਮੈਂ ਕੱਲੀ ਨੇ ਨਹੀਂ ਕੀਤਾ ਕੁਛ ਵੀ।
ਓਏ ਸ਼ਰਮ ਖਾ ਸ਼ਰਮ, ਤੇਰੇ ਵਰਗੀ ਜਨਾਨੀ ਨਾਲ ਮੈਂ ਇੱਕ ਮਿੰਟ ਨਾ ਕੱਟਾਂ, ਜਾਂ ਦਫਾ ਹੋ ਜਾ।
ਅੱਛਾ। ਰਹਿਣਾ ਮੈਂ ਵੀ ਨਹੀਂ ਚਾਹੁੰਦੀ ਇੱਥੇ, ਜਾ ਰਹੀ ਹਾਂ।
ਓ ਜਾ, ਚੱਕ ਬੈਗ ਤੇ ਦਫਾ ਹੋ ਜਾ, ਚੱਲ ਛੱਡ ਕੇ ਆਵਾਂ।
ਚੱਲ ਨਾਲੇ ਹੋਰ।
ਹਾਂ।
ਚੱਲ।
ਚੱਲ ਚੱਲ, ਛੱਡ ਕੇ ਆਵਾਂ ਤੈਨੂੰ।
ਛੱਡ ਕੇ ਆਉਂਦੀ ਲੋੜ ਨਹੀਂ, ਮੈਂ ਜਾ ਸਕਦੀ ਆ।
ਪ੍ਰਵੀਨ, ਕਿੱਥੇ ਜਾ ਰਹੀ ਹੈ ਤੂੰ?
ਦੀਦੀ, ਮੈਂ ਨਹੀਂ ਹੁਣ ਇਸ ਘਰ ਦੇ ਵਿੱਚ ਰਹਿਣਾ, ਮੈਂ ਜਾ ਰਹੀ ਹਾਂ ਪਿੰਡ।
ਹੋਇਆ ਕੀ ਹੈ? ਤੂੰ ਕਿਉਂ ਜਾ ਰਹੀ ਹੈ ਪਿੰਡ? ਗੱਲ ਤਾਂ ਹੋਈ ਹੋਣੀ ਕੋਈ।
ਪਿੰਡ ਜਾ ਰਹੀ ਆ? ਓਏ ਸੱਚ ਸੱਚ ਦੱਸ ਵੀ ਕਿੱਥੇ ਜਾ ਰਹੀ ਆ ਤੂੰ?
ਕਿੱਥੇ ਜਾ ਰਹੀ ਹੈ? ਕੀ ਮਤਲਬ ਹੈ? ਸਮਝਾਉਂਗੇ ਕੀ ਗੱਲ ਹੈ?
ਮੇਰੀ ਜ਼ਿੰਦਗੀ ਬਰਬਾਦ ਕਰਤੀ ਭਾਬੀ ਤੁਸੀਂ ਇਹਦੇ ਨਾਲ ਵਿਆਹ ਕਰਕੇ।
ਕੀ ਮਤਲਬ ਹੈ ਅਨਮੋਲ ਤੇਰਾ? ਮੈਨੂੰ ਸਾਫ਼-ਸਾਫ਼ ਗੱਲ ਦੱਸ, ਗੱਲ ਕੀ ਹੈ?
ਭਾਬੀ, ਮੈਨੂੰ ਦੱਸਦੇ ਨੂੰ ਵੀ ਸ਼ਰਮ ਆਉਂਦੀ ਆ, ਸਾਡੇ 'ਚ ਨਾ ਪਤੀ ਪਤਨੀ ਵਾਲਾ ਕੋਈ ਰਿਸ਼ਤਾ ਨਹੀਂ ਹੈਗਾ।
ਕੀ? ਇਹ ਕੀ ਕਹੀ ਹੈ ਨਾ ਅਨਮੋਲ ਤੂੰ?
ਭਾਬੀ, ਆਓ ਖੜੀ ਆ ਤੇਰੇ ਸਾਹਮਣੇ, ਉਸੇ ਨੂੰ ਪੁੱਛ ਲਾ। ਜਦੋਂ ਵਿਆਹ ਦਾ ਪਹਿਲਾ ਦਿਨ ਸੀ ਨਾ, ਮੈਂ ਕਮਰੇ 'ਚ ਗਿਆ, ਪਹਿਲੇ ਦਿਨ ਹੀ ਮੇਰੇ ਨਾਲ ਲੜਨ ਲੱਗ ਗਈ। ਆਖੇ ਹਾਂ ਤੂੰ ਕਿਉਂ ਲੇਟ ਆਇਆ, ਕਿਉਂ ਆਪਦੇ ਯਾਰਾਂ ਦੋਸਤਾਂ ਕੋਲ ਬੈਠਾ ਸੀ? ਨਾ ਮੈਂ ਆਪਦੇ ਯਾਰਾਂ ਦੋਸਤਾਂ ਕੋਲ ਨਹੀਂ ਬਹਿਣਾ।
ਪਰ ਇਹਦੇ 'ਚ ਲੜਾਈ ਵਾਲੀ ਕਿਹੜੀ ਗੱਲ ਹੈ?
ਭਾਬੀ ਅੱਧੀ ਰਾਤ ਤੱਕ ਤਾਂ ਮੇਰੇ ਨਾਲ ਲੜਦੀ ਰਹੀ ਤੇ ਮੁੜ ਕੇ ਪਾਸਾ ਲੈ ਕੇ ਪੈ ਗਈ।
ਪਰ ਅਨਮੋਲ, ਇਹਦੇ 'ਚ ਤਾਂ ਛੱਡਣ ਛਡਾਉਣ ਵਾਲੀ ਗੱਲ ਹੀ ਨਹੀਂ ਹੈਗੀ।
ਭਾਬੀ, ਹਜੇ ਗੱਲ ਤਾਂ ਤੈਨੂੰ ਮੈਂ ਦੱਸੀ ਹੋਈ ਨਹੀਂ ਨਾ। ਵਿਆਹ ਵਾਲੇ ਦਿਨ ਚਿੱਟੀ ਚਾਦਰ ਵਿਛਾਉਣ ਦੀ ਕੀ ਲੋੜ ਸੀ?
ਮਤਲਬ?
ਮਤਲਬ ਇਹ ਵੀ ਇਹ ਪਹਿਲਾਂ ਦੀ ਖਸਮ ਨਾਲ ਰਹਿੰਦੀ ਆਈ ਆ ਤੇ ਮੈਨੂੰ ਉੱਲੂ ਬਣਾਉਂਦੀ ਐ, ਸਾਰਾ ਸਾਰਾ ਦਿਨ ਫੋਨ ਤੇ ਗੱਲਾਂ ਕਰਦੀ ਐ। ਨਾ ਮੈਂ ਪਾਗਲ ਐ, ਮੈਨੂੰ ਕੁਝ ਪਤਾ ਨਹੀਂ ਲੱਗਦਾ?
ਇਹ ਕੀ ਬੋਲੀ ਨਾ ਅਨਮੋਲ ਤੂੰ?
ਮੈਂ ਬੋਲਦਾ, ਆਓ ਖੜੀ ਆ ਭਾਬੀ ਤੇਰੇ ਸਾਹਮਣੇ, ਪੁੱਛ ਉਹਨੂੰ, ਪੁੱਛ ਹੁਣ ਉਹਨੂੰ।
ਨਾ ਕੀ ਗੱਲ, ਕੀ ਸੁਣ ਰਹੀ ਹਾਂ ਮੈਂ ਇਹ? ਜੋ ਅਨਮੋਲ ਕਹਿ ਰਿਹਾ ਸੱਚ ਆ ਉਹ?
ਹਾਂ, ਬਸ ਸੱਚ ਹੈਗਾ।
ਹੁਣ ਵੀ ਉਹਦੇ ਕੋਲ ਹੀ ਜਾਂਦੀ ਐ।
ਵੈਸੇ ਵੀ ਨਾ ਤੁਸੀਂ ਮੇਰੇ ਨਾਲ ਜ਼ਬਰਦਸਤੀ ਵਿਆਹ ਕੀਤਾ ਸੀ ਨਾ, ਤੇ ਮੈਂ ਤਾਂ ਆਪ ਹੀ ਨਹੀਂ ਸੀ ਕਰਵਾਉਣਾ ਚਾਹੁੰਦੀ। ਪਿਆਰ ਤਾਂ ਮੈਂ ਦੂਜੇ ਨੂੰ ਕਰਦੀ ਆ, ਤਾਂ ਮੇਰਾ ਦਿਲ ਇਹਦੇ ਨਾਲ ਕਿੱਦਾਂ ਮਿਲ ਜੂਗਾ?
ਕਿਉਂ ਭਾਬੀ, ਕੀ ਕਿਹਾ ਸੀ ਤੈਨੂੰ ਮੈਂ? ਹੁਣ ਵੀ ਉਹਦੇ ਕੋਲ ਹੀ ਚੱਲੀ ਐ ਇਹ।
ਨਾ ਤੈਨੂੰ ਸ਼ਰਮ ਨਹੀਂ ਆਈ? ਮੇਰੀ ਬੇਇੱਜ਼ਤੀ ਕਰਾ ਕੇ ਰੱਖਤੀ, ਮਾਂ ਪਿਓ ਦੀ ਇੱਜ਼ਤ ਲੀਰੋ ਲੀਰ ਕਰਤੀ, ਤੈਨੂੰ ਸ਼ਰਮ ਨਹੀਂ ਆਈ? ਬੇਸ਼ਰਮ ਨਾ ਹੋਵੇ ਕਿਸੇ ਥਾਂ ਦੀ। ਜੇ ਕਿਸ ਨੂੰ ਪਹਿਲਾਂ ਪਿਆਰ ਕਰਦੀ ਸੀ, ਮੈਨੂੰ ਦੱਸ ਤਾਂ ਦਿੰਦੀ, ਕਮ ਸੇ ਕਮ ਮੈਂ ਇਹਦੀ ਜ਼ਿੰਦਗੀ ਤਾਂ ਨਾ ਬਰਬਾਦ ਕਰਦੀ।
ਪੈ ਗਈ ਕਾਲਜ ਠੰਡ ਤੁਹਾਡੇ? ਗੱਲ ਸੁਣ ਲਓ ਮੇਰੀ, ਹੁਣ ਤੱਕ ਤੁਹਾਡੇ ਹੀ ਮਨਮਾਨੀਆਂ ਚੱਲਦੀਆਂ ਆਈਆਂ ਨੇ ਇਸ ਘਰ 'ਚ, ਪਰ ਹੁਣ ਨਹੀਂ, ਹੁਣ ਮੈਂ ਉਹ ਕਰੂੰਗੀ ਜੋ ਮੇਰਾ ਦਿਲ ਕਰਿਆ। ਕਰਦੀ ਆ ਉਹ ਮੁੰਡੇ ਨੂੰ ਪਿਆਰ ਤੇ ਉਹਦੇ ਕੋਲ ਹੀ ਜਾ ਰਹੀ ਆਂਗੀ। ਰੋਕ ਲੋ ਜੇ ਰੋਕਿਆ ਜਾਂਦਾ। ਤਲਾਕ ਦੇ ਪੇਪਰ ਆ ਜਾਣਗੇ ਤੇਰੇ ਕੋਲ, ਸਾਈਨ ਕਰ ਦੀਂ। ਲੱਗੀ ਸਮਝ?
ਪਰ ਪ੍ਰਵੀਨ।
ਹੋ ਬਸ ਭਾਬੀ, ਜਾਣ ਦੇ ਇਹਨੂੰ, ਮੈਂ ਨਹੀਂ ਰੱਖਣੀ ਇਹੋ ਜੀ ਜਨਾਨੀ। ਜਦ ਦਫਾ ਹੋ ਜਾ ਤੂੰ, ਆਪਦੀ ਮੁੜ ਕੇ ਸ਼ਕਲ ਵੀ ਨਾ ਦਿਖਾ ਦੀਂ ਮੈਨੂੰ, ਦਫਾ ਹੋ ਜਾ।
ਮੈਂ ਤਾਂ ਕੀ, ਮੇਰੀ ਜੁੱਤੀ ਨਹੀਂ ਪੈਰ ਪਾਉਂਦੀ ਇਸ ਘਰ 'ਚ।
ਜਾਣ ਦੇ ਭਾਬੀ, ਕੋਈ ਨਹੀਂ, ਰੋ ਨਾ ਭਾਬੀ, ਚੁੱਪ ਕਰ ਜਾ ਤੂੰ।
ਅਨਮੋਲ, ਇਹ ਕੀ ਹੋ ਗਿਆ? ਆਪਾਂ ਲੋਕਾਂ ਨੂੰ ਕੀ ਜਵਾਬ ਦੇਵਾਂਗੇ? ਮੇਰੀ